ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਹਾਂ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ। ਆ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ ਜੀ, ਕੋਟੀ, ਸਵਾਟਰ, ਜਾਕਟ, ਬੱਚਿਆਂ ਦਾ ਕਾਰਡੀਗਨ ਬਣ ਕੇ ਬਹੁਤ ਸੋਹਣਾ ਲੱਗਦਾ ਹੈ ਜੀ। ਨਿੱਕੇ ਨਿੱਕੇ ਫੁੱਲ ਜਿਹੇ ਬਣਦੇ ਜੀ। ਆ ਦੇਖੋ ਇਸ ਤਰ੍ਹਾਂ, ਤੇ ਬੈਕ ਸਾਈਡ ਤੋਂ ਇਸ ਤਰ੍ਹਾਂ ਬਣਦਾ ਜੀ। ਆ ਦੇਖੋ ਜੀ, 7-7 ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਆ ਜੀ, ਤੇ ਚਾਰ ਕੁੰਡੇ ਆਪਾਂ ਵੱਧ ਰੱਖੇ ਆ ਜੀ। ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ, ਦੋ ਕੁੰਡੇ ਸਾਈਡਾਂ ਵਾਸਤੇ, ਤੇ ਦੋ ਦੋ ਚਾਰ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ ਜੀ। ਤੇ ਆਪਾਂ ਇੰਨਾ ਕੁ ਬਣਾ ਲਿਆ ਸੀਗਾ ਜੀ। ਤੁਸੀਂ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦਾ ਬਾਰਡਰ ਬਣਾ ਸਕਦੇ ਹੋ ਤੇ ਫਿਰ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ। ਜੇ ਡਿਜ਼ਾਈਨ ਦੀ ਕਈ ਵਾਰੀ ਨਹੀਂ ਸਮਝ ਆਉਂਦੀ, ਬਿਨਾਂ ਪ੍ਰੋਜੈਕਟ ਤੋਂ ਥੋੜ੍ਹੇ ਜਿਹੇ ਕੁੰਡਿਆਂ ਤੇ ਬਣਾ ਕੇ ਦੇਖ ਲਓ, ਫਿਰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਲਓ, ਪਾਉਣਾ ਸ਼ੁਰੂ ਕਰ ਲਓ ਕੋਟੀ ਤੇ, ਜਾਕਟ ਤੇ, ਤੇ ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਸਪੋਰਟ ਦੀ ਜ਼ਰੂਰਤ ਹੈ। ਲਓ ਜੀ, ਤੇ ਹੁਣ ਆਪਾਂ ਡਿਜ਼ਾਈਨ ਦੀ ਦਿਖਾਉਣੇ ਪਹਿਲੀ ਸਿਲਾਈ ਸਿੱਧੇ ਪਾਸਿਓਂ। ਪਹਿਲਾ ਕੁੰਡਾ ਵੀ ਉਲਟਾ ਬੁਣਾਂਗੇ ਜੀ, ਦੋ ਆਪਾਂ ਆਹ ਕੁੰਡੇ ਉਲਟੇ ਬੁਣਾਂਗੇ। ਆ ਦੇਖੋ ਇਸ ਤਰ੍ਹਾਂ, ਇੱਕ, ਦੋ, ਤੇ ਆਹ ਤਿੰਨ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਉਲਟੇ ਬਣਾਉਣੇ ਆ ਤੇ ਪੰਜ ਕੁੰਡੇ ਆਪਾਂ ਸਿੱਧੇ ਬਣਾਉਣੇ ਆ, ਤੇ ਆਹ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਾਵਾਂਗੇ ਜੀ। ਧਾਗਾ ਕਰਾਂਗੇ ਬੈਕ ਸਾਈਡ। ਲਓ ਜੀ, ਜਿਹੜਾ ਵਿਚਾਲੜਾ ਕੁੰਡਾ ਜੀ ਆਪਣਾ ਆਹ, ਇਹਨੂੰ ਆਪਾਂ ਮੂਹਰੇ ਲੈ ਕੇ ਆਵਾਂਗੇ ਜੀ ਤੇ ਮੂਹਰਲੇ ਨੂੰ ਆਪਾਂ ਵਿਚਾਲੇ ਕਰਾਂਗੇ। ਦੇਖੋ ਇਸ ਤਰ੍ਹਾਂ। ਲਓ ਜੀ, ਤੇ ਹੁਣ ਦਿਖਾਉਂਦੇ ਆ ਜੀ ਤੁਹਾਨੂੰ ਡਿਜ਼ਾਈਨ ਬਣਾ ਕੇ। ਦੇਖੋ ਜੀ ਇਸ ਤਰ੍ਹਾਂ, ਇੱਕ ਤੇ ਆਹ ਇੱਕ ਆਪਾਂ ਮਾਰਾਂਗੇ ਜੀ ਵਲ। ਦੇਖੋ ਇਸ ਤਰ੍ਹਾਂ, ਆਹ ਬਣ ਗਏ ਜੀ ਆਪਣੇ ਤਿੰਨ ਕੁੰਡੇ, ਤੇ ਦੋ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਲਓ ਜੀ, ਤੇ ਆਹ ਦੋ ਕੁੰਡੇ ਆਪਾਂ ਬਣਾਵਾਂਗੇ ਜੀ ਉਲਟੇ, ਤੇ ਆਹ ਤਿੰਨ ਕੁੰਡਿਆਂ ਤੇ ਆਪਾਂ ਬਣਾਵਾਂਗੇ ਜੀ ਡਿਜ਼ਾਈਨ। ਪਹਿਲਾ ਕੁੰਡਾ ਆਪਾਂ ਲੈ ਜਾਵਾਂਗੇ ਜੀ ਮੂਹਰੇ ਇਸ ਤਰ੍ਹਾਂ। ਆਹ ਦੇਖੋ, ਇੱਧਰ ਹੀ ਚੜਾਵਾਂਗੇ। ਲਓ ਜੀ, ਇੱਕ ਤੇ ਦੂਜੇ ਦਾ ਆਪਾਂ ਵਲ ਮਾਰ ਲਿਆ ਜੀ, ਦੋ। ਤੀਜਾ ਫੇਰ ਆਪਾਂ ਇੱਥੋਂ ਲਵਾਂਗੇ। ਲਓ ਜੀ, ਦੋ ਕੁੰਡੇ ਆਪਾਂ ਫੇਰ ਇਹ ਸੋਰੀ ਸਿੱਧੇ ਬਣਾਵਾਂਗੇ ਜੀ। ਆਹ ਦੇਖੋ ਇਸ ਤਰ੍ਹਾਂ, ਇੱਕ, ਦੋ, ਹਾਂ, ਦੋ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ। ਆਹ ਕੁੰਡਾ ਲਾਹਾਂਗੇ ਜੀ ਆਪਾਂ, ਉਲਟੀ ਸਾਈਡ ਬਣਾਵਾਂਗੇ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ ਡਿਜ਼ਾਈਨ ਦੀ ਦੂਜੀ ਸਿਲਾਈ ਤੇ। ਲਓ ਜੀ, ਜਿਹੜੇ ਆਪਾਂ ਉਧਰੋਂ ਦੋ ਕੁੰਡੇ ਆਹ ਉਲਟੇ ਬਣਾਏ ਜੀ, ਇਹਨਾਂ ਨੂੰ ਇਧਰੋਂ ਆਪਾਂ ਸਿੱਧੇ ਬਣਾਵਾਂਗੇ। ਤੇ ਜਿਹੜੇ ਪੰਜ ਆਪਾਂ ਉਧਰੋਂ ਉਲਟੇ ਸਿੱਧੇ ਬਣਾਏ ਆ ਜੀ, ਤੇ ਉਹਨਾਂ ਨੂੰ ਇਧਰੋਂ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਆਹ ਦੋ ਕੁੰਡੇ ਆਪਾਂ ਫੇਰ ਸਿੱਧੇ ਬਣਾਵਾਂਗੇ ਜੀ। ਲਓ ਜੀ, ਪੰਜ ਕੁੰਡੇ ਉਲਟੇ। ਜਿਹੜੇ ਕੁੰਡਿਆਂ ਦਾ ਆਪਾਂ ਡਿਜ਼ਾਈਨ ਬਣਾਇਆ ਸੀ, ਉਹ ਵੀ ਉਲਟੇ ਬਣਦੇ ਆ ਜੀ। ਆਹ ਦੋ ਕੁੰਡੇ ਆਪਾਂ ਫੇਰ ਸਿੱਧੇ ਬਣਾਵਾਂਗੇ ਜੀ। ਆਹ ਕੁੰਡਾ ਲਾਹ ਲਿਆ। ਤੇ ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ, ਇੱਧਰਲੀ ਸਾਈਡ ਬਣਾ ਕੇ ਦਿਖਾਵਾਂਗੇ ਜੀ। ਲਓ ਜੀ, ਪਹਿਲਾ ਕੁੰਡਾ ਵੀ ਉਲਟਾ, ਦੋ ਕੁੰਡੇ ਉਲਟੇ। ਤੇ ਆਹ ਹੁਣ ਮੂਹਰਲੇ ਕੁੰਡੇ ਦੋ ਪਹਿਲਾਂ ਬੁਣਾਂਗੇ ਜੀ ਆਪਾਂ ਸਿੱਧੇ। ਇੱਥੇ ਡਿਜ਼ਾਈਨ ਬਣੂਗਾ ਜੀ ਆਹ ਤਿੰਨ ਕੁੰਡਿਆਂ ਤੇ। ਲਓ ਜੀ, ਵਿਚਾਲੜਾ ਕੁੰਡਾ ਆਪਾਂ ਲੈ ਜਾਂਗੇ ਜੀ ਮੂਹਰੇ। ਆਹ ਦੇਖੋ ਇਸ ਤਰ੍ਹਾਂ। ਇੱਕ, ਦੋ, ਤਿੰਨ ਹੋ ਗਈ ਜੀ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਇਹ ਇੱਕ ਸਿਲਾਈ 'ਚ ਤਾਂ ਜੀ ਪਹਿਲਾਂ ਡਿਜ਼ਾਈਨ ਬਣ ਜਾਂਦਾ ਇੱਧਰ, ਤੇ ਦੂਸਰੀ ਸਿਲਾਈ 'ਚ ਬਾਅਦ 'ਚ ਇੱਥੇ ਬਣਦਾ, ਤੇ ਇੱਥੋਂ ਸਿੱਧੇ ਪਹਿਲਾਂ ਬੁਣੇ ਜਾਂਦੇ ਆ ਜੀ। ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੁੰਦਾ, ਬਹੁਤ ਸੋਹਣਾ ਡਿਜ਼ਾਈਨ ਲੱਗਦਾ। ਕਿਸੇ ਵੀ ਕਲਰ ਤੇ ਬਣਾ ਸਕਦੇ।
ਸੌਰੀ। ਲਓ ਜੀ। ਲਓ ਜੀ, ਆ ਇੱਕ ਹੋ ਗਿਆ ਜੀ, ਆ ਦੋ ਵਲ ਮਾਰ ਲਏ,
ਕਾਟ ਗਏ।
ਆ ਤਿੰਨ ਹੋ ਗਏ ਜੀ।
ਹੈਂ?
ਤੇ ਆਹ ਦੋ ਬਣਾਵਾਂਗੇ ਆਪਾਂ ਉਲਟੇ। ਲਓ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਉਲਟੇ ਪਾਸੇ। ਲਓ ਜੀ, ਡਿਜ਼ਾਈਨ ਬਣ ਕੇ ਆਪਣਾ ਹੋਇਆ ਜੀ ਕੰਪਲੀਟ। ਆ ਦੇਖੋ, ਇਸ ਤਰ੍ਹਾਂ ਲੱਗਦਾ ਹੈ ਜੀ ਇਹ। ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਪਹਿਲਾਂ ਦੋ ਸਲਾਈਆਂ 'ਚ ਇੱਧਰੋਂ ਬਣਦਾ, ਫਿਰ ਇੱਧਰੋਂ ਬਣਦਾ ਜੀ। ਬਸ ਸੇਮ ਹੈ ਡਿਜ਼ਾਈਨ ਆਪਣਾ ਰਿਪੀਟ ਹੁੰਦਾ ਜਾਂਦਾ। ਬਣ ਕੇ ਬਹੁਤ ਸੋਹਣਾ ਲੱਗਦਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਕਮੈਂਟ ਕਰ ਦਿਆ ਕਰੋ ਜੀ। ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਵੀਡੀਓ ਨੂੰ ਦੇਖ ਸਕੋ। ਤੇ ਲੈ ਕੇ ਆਵਾਂਗੇ ਜੀ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ, ਨਵੀਂ ਵੀਡੀਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।